ਇੱਕ ਰਾਜਾ ਸੀਗਾ, ਰਾਜਾ ਕੰਸ। ਉਹ ਰਾਜਾ ਕੰਸ ਸਮਝ ਲੈ ਕੋਤਰ ਸੌ ਪਾਟ ਖਲਾਉਂਦਾ ਹੁੰਦਾ। ਉਹ ਜਦੋਂ ਕੋਤਰ ਸੌ ਪਾਟ ਖਲਾਉਂਦਾ ਹੁੰਦਾ ਤੇ ਉਹ ਵਜ਼ੀਰ ਉਹਨੂੰ ਕਹਿੰਦਾ, ਰਾਜਾ ਜੀ ਆਪਾਂ ਕੋਤਰ ਸੌ ਪਾਟ ਖਲਾਉਂਦੇ ਆ, ਵੀ ਐਂ ਤਾਂ ਪੁੱਛ ਲੈ ਆਪਣੇ ਬਾਹਮਣਾਂ ਨੂੰ, ਇੰਨਾ ਦਾਨ ਦੱਸਣਾ ਦਿੰਦੇ ਹਾਂ ਆਪਾਂ, ਕਿੰਨੇ ਨਾਮ ਕਨਾਮ ਦਿੰਦੇ ਆ, ਇਹਨਾਂ ਨੂੰ ਐ ਪੁੱਛ ਵੀ ਮੈਂ ਵੀ ਮਰੂੰਗਾ ਕਦੋਂ, ਵੀ ਮੈਨੂੰ ਮਾਰੂ ਕੌਣ। ਚੱਲ ਉਹਨੇ ਤਾਂ ਫਿਰ ਤੜਕੇ ਨੂੰ ਬਾਹਮਣ ਇਕੱਠੇ ਕਰ ਲਏ, ਕਰੇ ਬਾਹਮਣ ਇਕੱਠੇ ਦੇ ਲਏ, ਉਹਨਾਂ ਨੂੰ ਕਹਿੰਦਾ ਵੀ ਐਂ ਦੱਸੋ ਵੀ ਮੈਨੂੰ ਮਾਰੂ ਕੌਣ। ਚੱਲ ਜਿਹੜਾ ਉਹਨਾਂ ਚ ਵਿਦਮਾਨ ਪੰਡਤ ਸੀਗਾ, ਉਹ ਕਹਿੰਦਾ ਵੀ ਮੈਂ ਸਵੇਰੇ ਜੋਸ ਲਾ ਕੇ ਦੱਸ ਸਕਦਾ। ਚੱਲ ਦੂਜੇ ਦਿਨ ਕਚਹਿਰੀ ਲੱਗੀ, ਕਚਹਿਰੀ ਚ ਵਗ ਗਿਆ, ਕਹਿੰਦਾ ਵੀ ਦੱਸ ਪੰਡਤਾ, ਕਹਿੰਦਾ ਵੀ ਤੈਨੂੰ ਤੇਰਾ ਭਾਣਜਾ ਮਾਰੂਗਾ। ਕਹਿੰਦਾ ਤੇਰਾ ਭਾਣਜਾ ਮਾਰੂ? ਕਹਿੰਦਾ ਹਾਂ। ਉਹਦੀ ਭੈਣ ਸੀ ਰਾਜੇ ਦੀ, ਰਾਜੇ ਕੰਸ ਦੀ ਦੇਵਕੀ, ਤੇ ਉਹਦੇ ਭਣੋਈਏ ਉਹਨਾਂ ਦੀ ਗੋਕਲ। ਉਹਨੇ ਕੀ ਕਰਿਆ, ਕਹਿੰਦਾ ਵੀ ਜੇ ਮੇਰਾ ਭਾਣਜਾ ਮਾਰੂ ਇਹ ਤਾਂ ਮੈਂ ਗੱਲ ਹੀ ਥੋੜੀ ਹੈ। ਉਹਨੇ ਭੇਜੇ ਨੌਕਰ, ਜਾ ਕੇ ਗਏ ਉਹਦੇ ਕੋਲੇ, ਜਾ ਕੇ ਉਹਨੂੰ ਕਹਿੰਦੇ ਭਾਈ ਦੇਵਕੀ ਤੇਰਾ ਤਾਂ ਭਾਈ ਢਿੱਲਾ ਹੈਗਾ, ਤੈਨੂੰ ਸੱਦਿਆ ਹੈਗਾ। ਜਦੋਂ ਉਹ ਰ- ਉਹਨੇ ਗੋਕਲ ਨੂੰ ਕਹਿੰਦੀ ਕਿ ਮੇਰਾ ਤਾਂ ਭਾਈ ਢਿੱਲਾ ਹੈ, ਵੀ ਚੱਲ ਦੇਖ ਲੈ ਨਾਲ। ਉਹ ਜਦੋਂ ਆਏ ਆਏ ਉਹ ਸੱਤ ਜਿੰਦਿਆਂ ਤੋਂ ਅੰਦਰ ਕਰਤੇ ਆ, ਨਾ ਤਾਂ ਗੋਕਲ ਤੇ ਨਾਲੇ ਉਹ ਸੱਤ ਜਿੰਦਿਆਂ ਤੋਂ ਅੰਦਰ ਕਰੇ ਹੋਏ। ਉਹ ਜਦੋਂ ਉਹਨਾਂ ਕੋਲ ਬੱਚਾ ਹੁੰਦਾ ਸੀ ਤੇ ਉਹ ਰਾਜਾ ਮਾਰ ਦਿੰਦਾ ਸੀਗਾ, ਰਾਜਾ ਮਾਰ ਦਿੰਦਾ ਸੀ। ਹੌਲੀ ਹੌਲੀ ਦੇਖ ਲੈ ਉਹਦੇ ਪੰਜ ਚਾਰ ਬੱਚੇ ਮਾਰੇ। ਜਦੋਂ ਮਾਰੇ ਉਹਦੀ ਇੱਕ ਚੁੰਨੀ ਵਟਾਈ ਹੋਈ ਸੀ, ਉਹਦਾ ਨਾਂ ਸੀ ਸੋਧਾ, ਉਹਦੇ ਨਾਲ ਉਹਦੀ ਦੇਵਕੀ ਦੀ ਚੁੰਨੀ ਵਟਾਈ ਸੀ। ਉਹ ਜਦੋਂ ਕਿਤੇ ਤੀਆਂ ਦਾ ਉਦੋਂ ਇਕੱਠੀਆਂ ਹੁੰਦੀਆਂ ਹੁੰਦੀਆਂ ਕੁੜੀਆਂ, ਉਹ ਜਦੋਂ ਗਈ ਉੱਥੇ, ਉਹ ਕਹਿੰਦੀ ਬੇਬੇ ਦੇਖ ਲੈ ਮੈਂ ਤਾਂ ਦੇਵਕੀ ਨੂੰ ਮਿਲਣਾ, ਵੀ ਆਈ ਆ ਤੀਆਂ ਤੇ। ਕਹਿੰਦੀ ਨਾ ਪੁੱਤ ਉਹਦਾ ਨਾ ਨਾਂ ਲੈ, ਉਹ ਤਾਂ ਸੱਤ ਜਿੰਦਿਆਂ ਤੋਂ ਅੰਦਰ ਕਰੀ ਹੋਈ ਆ ਰਾਜੇ ਦੀ। ਕਹਿੰਦੀ ਐਡਾ ਕੀ ਗੁਨਾਹ ਹੋ ਗਿਆ ਤੂੰ? ਕਹਿੰਦਾ ਇਹ ਪੰਡਤ ਨੇ ਉਹਨੂੰ ਉਲਟ ਰਾਹ ਪਾਤਾ, ਉਹਦਾ ਬੱਚਾ ਉਹਦੇ ਦਾ ਮਾਰ ਦਿੰਦਾ ਜਿਹੜਾ ਬੱਚਾ ਉਹ ਵੀ ਪੈਦਾ ਹੁੰਦਾ। ਕਹਿੰਦੀ ਅੱਛਾ। ਉਹਨੇ ਪੰਜ ਸੱਤ ਕੁੜੀਆਂ ਲੈਤੀਆਂ, ਰਾਜੇ ਦੇ ਪੇਸ਼ ਹੋਈ ਜਾ ਕੇ। ਉਹਨੂੰ ਰਾਜੇ ਨੂੰ ਕਹਿੰਦੀ ਕਿ ਰਾਜਾ ਜੀ ਦੇਖ ਲੈ ਮੈਂ ਤਾਂ ਦੇਵਕੀ ਨੂੰ ਮਿਲਣਾ ਹੈ ਤੇ ਸਾਡੀਆਂ ਚੁੰਨੀਆਂ ਪਟਾਈਆਂ। ਕਹਿੰਦਾ ਹਾਂ। ਕਹਿੰਦਾ ਉਹ ਤਾਂ ਭਾਜੂਗੀ। ਉਹ ਕਹਿੰਦੀ ਵੀ ਅਸੀਂ ਛੀ ਜਣੀਆਂ ਆਈਆਂ, ਛੀਆਂ ਦੇ ਗਲ ਵੱਢ ਲਈ ਜੇ ਦੇਵਕੀ ਭਾਜੇ, ਸਾਡੀ ਜ਼ਿੰਮੇਵਾਰੀ ਹੈ ਵੀ ਜਿਵੇਂ ਤੂੰ ਜਿੰਦਾ ਤੋਂ ਅੰਦਰ ਕਰੀ ਉਵੇਂ ਜਿਕਰੀ ਕਰਕੇ ਜਾਵਾਂਗੇ। ਉਹਨੇ ਛੱਡਤੀ, ਛੱਡ ਕੇ ਦੇਖ ਲੈ ਉਹ ਤਾਂ ਦੋਏ ਭੈਣਾਂ ਗੱਲਾਂ ਲੱਗੀਆਂ ਕਰਨ।
ਦੇਵਕੀ ਤੇ ਉਹ ਦੋ ਗੱਲਾਂ ਕਰੀ ਜਾਂਦੀਆਂ ਨੇ। ਉਹ ਕਹਿੰਦੀ, ਭੈਣੇ ਕੀ ਗੱਲ ਹੋ ਗਈ ਵੀ ਤੈਨੂੰ ਇਹਨੇ ਤੇਰੇ ਭਰਾ ਨੇ ਜੇਲ੍ਹ 'ਚ ਕਰਤਾ? ਉਹ ਕਹਿੰਦੀ ਵੀ ਰਾਜੇ ਨੇ ਇਹਨੇ ਆਪਣੇ ਪੰਡਤ ਨੇ ਉਹਨੂੰ ਐਂ ਕਹਿਤਾ ਵੀ ਤੇਰਾ ਭਾਣਜਾ ਮਾਰੂ ਤੈਨੂੰ, ਹੁਣ ਜਿਹੜਾ ਬੱਚਾ ਹੁੰਦਾ ਮੇਰੇ ਕੋਲੇ ਵੀ ਉਹ ਦੇਖ ਲੈ ਮਾਰ ਦਿੰਦਾ ਹੈ। ਕਹਿੰਦੀ ਆਪਾਂ ਭਗਤਣੀ ਆ, ਫਿਰ ਆਪਾਂ ਰੱਬ ਮੂਹਰੇ ਅਰਜ਼ ਕਰੀਏ। ਇੱਕ ਲੱਤ ਦੇ ਭਾਰ ਤੇ ਹੋ ਕੇ ਕਹਿੰਦੀਆਂ ਵੀ ਸੱਚਾ ਪਾਤਸ਼ਾਹ, ਜੇ ਸਾਡੀ ਲੱਜਾ ਰੱਖਦਾ ਹੈ, ਸਾਡੇ ਦੋਨਾਂ ਦੇ ਇੱਕ ਦਿਨ ਬੱਚੇ ਹੋਣ। ਤੇ ਉਹਨਾਂ ਦੇ ਕੋਲ ਫਿਰ ਇੱਕ ਦਿਨ ਬੱਚੇ ਹੋਏ ਦੋਨਾਂ ਕੋਲ ਇੱਕ ਰਾਤ 'ਚ। ਤੇ ਜਿਹੜੀ ਤਾਂ ਸੋਰਾਂ ਸੀ ਉਹਦੇ ਕੋਲ ਤਾਂ ਹੋ ਗਿਆ ਕ੍ਰਿ- ਕ੍ਰਿਸ਼ਨ। ਤੇ ਇਹ ਫਿਰ ਜਿਹੜਾ ਗੋਕਲ ਸੀਗਾ, ਗੋਕਲ ਉਹਦੀ ਸੰਗਤ ਹੀ ਜਾਂਦਾ ਹੁੰਦਾ ਕ੍ਰਿਸ਼ਨ ਮਹਾਰਾਜ ਦੀ ਚ। ਜਦੋਂ ਉੱਥੇ ਜਾ ਕੇ ਦੇਖ ਲਿਆ, ਉਹਨੂੰ ਕਹਿੰਦਾ, ਗੋਕਲਾ ਤੂੰ ਕਿਵੇਂ ਨਿੰਮੋ ਝਾਣਾ ਹੋਇਆ ਬੈਠਾ ਹੈ? ਕਹਿੰਦਾ ਜੀ ਮਹਾਰਾਜ ਗੱਲ ਪੁੱਛਣਾ। ਕਹਿੰਦਾ ਤਾਂ ਵੀ? ਕਹਿੰਦਾ ਐਂ ਕਰਕੇ ਮੈਂ ਸੱਤ ਜਿੰਦਾਂ ਤੋਂ ਅੰਦਰ ਕਰੇ ਹੋਏ ਆ, ਮੇਰਾ ਜਿਹੜਾ ਬੱਚਾ ਹੁੰਦਾ ਹੈ, ਉਹ ਰਾਜਾ ਕੰਸ ਮਾਰ ਦਿੰਦਾ ਹੈ। ਤੇ ਜੇ ਕਹਿੰਦਾ ਤੇਰੇ ਵਰਗਾ ਕੋਈ ਕਲਾ ਵਾਲਾ ਮੇਰੇ ਘਰੇ ਜੰਮ ਪਏ। ਐਂ ਕਹਿ ਕੇ ਉਹ ਦੇ ਲੈ, ਉਹ ਕਹਿੰਦਾ ਜੀ ਗਲਤੀ ਹੋ ਗਈ ਮੈਥੋਂ, ਵੀ ਮੈਥੋਂ ਐਂ ਕਿਹਾ ਗਿਆ ਜਿਹੜਾ ਮਹਾਂਪੁਰਸ਼ਾਂ ਨੂੰ। ਉਹ ਕਹਿੰਦਾ, ਗੋਕਲਾ ਤਾਂ ਇੱਕ ਦਿਨ ਕਹਿਤਾ ਮੈਨੂੰ, ਹੁਣ ਤੇਰੇ ਘਰੇ ਮੈਨੂੰ ਜਨਮ ਲੈਣਾ ਪਊਗਾ। ਉਹ ਫਿਰ ਸੋਧਾਂ ਦੇ ਘਰੇ ਜਨਮ ਲੈ ਲਿਆ ਉਹਨੇ, ਉਹਦੇ ਘਰੇ ਹੋ ਗਈ ਕੁੜੀ। ਸੋਧਾਂ ਕੋਲੇ ਸਮਝ ਲੈ ਇਹ ਕ੍ਰਿਸ਼ਨ ਨੇ ਜਨਮ ਲੈ ਲਿਆ, ਉਹਦੇ ਘਰੇ ਹੋ ਗਈ ਕੁੜੀ। ਇਹ ਜਦੋਂ ਉਹਦੇ ਕੋਲ ਕੁੜੀ ਹੋਈ, ਉਹ ਕਹਿੰਦੀ ਐਂ ਕਰੀ, ਜਦੋਂ ਤੇਰੇ ਕੋਲ ਬੱਚਾ ਹੋ ਗਿਆ ਨਾ, ਗੋਕਲ ਨੂੰ ਲੈ ਕੇ ਭੇਜੀ ਮੇਰੇ ਨਾਲ, ਇਹਨੂੰ ਕ੍ਰਿਸ਼ਨ ਨੂੰ ਪਾਇਓ, ਆਪਾਂ ਬੱਟੇ ਬੱਟੇ ਵਟਾ ਲਾਂਗੀਆਂ। ਉਹ ਜਦੋਂ ਜਨਮ ਲੈ ਲਿਆ ਕ੍ਰਿਸ਼ਨ ਨੂੰ, ਜਿਉਂ ਚੱਕਿਆ ਉਹਨੂੰ ਗੋਕਲ ਨੇ, ਉੱਥੇ ਨੂੰ ਭੱਜ ਲਿਆ। ਜਾ ਕੇ ਤੁਰਿਆ ਜਾਂਦਾ, ਮੂਹਰੇ ਦਰਿਆ ਆ ਗਿਆ। ਜੋ ਦਰਿਆ ਦੇ ਉੱਤੇ ਲਾ ਕੇ ਜੋੜੇ ਦਰਿਆ 'ਚ ਵੜਿਆ ਦੇਖ ਲੈ, ਤੇ ਦਰਿਆ ਨੇ ਕਿਹਾ ਵੀ ਇਹ ਤਾਂ ਕ੍ਰਿਸ਼ਨ ਮਹਾਰਾਜ ਆ ਗਿਆ। ਦਰਿਆ ਤਾਂ ਚੜਨ ਲੱਗ ਗਿਆ ਤਹਾਂ। ਜਦੋਂ ਤਹਾਂ ਚੜਨ ਲੱਗ ਗਿਆ, ਹੁਣ ਦਰਿਆ ਤਾਂ ਲੱਗਦਾ ਸੀ ਚਰਨਾਂ ਨੇ ਉਹਨੂੰ, ਉਹ ਤਹਾਂ ਚੱਕਣ ਲੱਗ ਗਿਆ ਜਵਾਕ ਨੂੰ ਐ ਵੀ ਡੁੱਬੂਗਾ। ਜਦੋਂ ਉਹਦੇ ਮੂੰਹ 'ਚ ਆਪਦੇ 'ਚ ਪਾਣੀ ਪੈਣ ਲੱਗਿਆ ਤਾਂ ਪਚਾਹਾਂ।